ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨਾ ਹੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਭਾਏ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਿਆਲ, ਨਾ ਵਿਆਪੈ ਮਾਇਆ। ਕੋਟ ਅਘਾਹ ਗਏ ਨਾਸ, ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ, ਜਨ ਤੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁੱਲ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਵਾਲੀਏ ਕੁਲ ਆਲਮ,
ਵਾਹਿਗੁਰੂ ਸੱਚੇ ਪਾਤਸ਼ਾਹ।
ਸਰਵਰਾਏ ਕਾਇਨਾਤ, ਮੁਜੱਸਮਾ ਸਿਫਤ ਸਿਫਾਤ, ਬੇਪਰਵਾਹ, ਬੇਮੁਹਤਾਜ, ਗਰੀਬ ਨਿਵਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਤੇ ਅੰਮ੍ਰਿਤ ਵੇਲੇ ਨੂੰ ਸੰਭਾਲਣ ਦੇ ਯਤਨਾਂ ਵਿੱਚ ਸ਼ਾਮਲ ਹੋ ਰਹੇ। ਗੁਰੂ ਪਿਆਰ ਵਾਲਿਓ, ਗੁਰੂ ਸਵਾਰਿਓ, ਗੁਰੂ ਕਾ ਖਾਸ ਰੂਪ ਗੁਰੂ ਸੰਗਤ ਜੀ, ਆਪ ਜੀ ਬਹੁਤ ਵੱਡਿਆਂ ਭਾਗਾਂ ਦੇ ਧਾਰਨੀ ਹੋ, ਜਿਨ੍ਹਾਂ ਦੀ ਝੋਲੀ ਵਿੱਚ ਸਤਿਗੁਰੂ ਨੇ ਤਰੁੱਠ ਕੇ ਅੰਮ੍ਰਿਤ ਵੇਲੇ ਦਾ ਜਾਗਣਾ ਪਾਉਣਾ ਕੀਤਾ। ਉਸ ਤੋਂ ਵੀ ਵੱਡੀ ਖੁਸ਼ੀ ਗੁਰੂ ਪਿਆਰ ਵਾਲਿਓ ਕਿ ਤੁਹਾਨੂੰ ਪਾਤਸ਼ਾਹ ਨੇ ਆਪਣੀ ਗੋਦ ਦਾ ਨਿੱਘ ਤੁਹਾਡੀ ਝੋਲੀ ਵਿੱਚ ਪਾਇਆ। ਉਸ ਤੋਂ ਵੀ ਵੱਡੀ ਖੁਸ਼ੀ ਗੁਰੂ ਪਿਆਰ ਵਾਲਿਓ ਕਿ ਤੁਸੀਂ ਅੰਮ੍ਰਿਤ ਬਾਣੀ ਦੇ ਜਾਪ ਵਿੱਚ ਸ਼ਾਮਲ ਹੋਏ ਹੋ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਸੋ ਸੁਣ ਸੁਣ ਹੋਵੈ ਪਰਮ ਗਤ ਮੇਰੀ ਤੋਂ ਭਾਵ ਸਮਝਣ ਦਾ ਯਤਨ ਕਰਨਾ ਹੈ ਕਿ ਜੇਕਰ ਅਸੀਂ ਬਾਣੀ ਨੂੰ ਇਕਾਗਰਤਾ ਦੇ ਨਾਲ ਸਰਵਣ ਕਰਾਂਗੇ, ਜੇਕਰ ਅਸੀਂ ਬਾਣੀ ਨੂੰ ਮਨ ਲਾ ਕੇ ਸੁਣਾਂਗੇ, ਜੇਕਰ ਬਾਣੀ ਨੂੰ ਸਮਝ ਕੇ ਵਿਚਾਰ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਾਂਗੇ ਤੇ ਪਰਮ ਗਤੀ ਵੀ ਦਾਤ ਵੀ ਸਾਨੂੰ ਝੋਲੀ ਵਿੱਚ ਸਤਿਗੁਰੂ ਅਵਸ਼ ਪਾਉਣਗੇ। ਸੋ ਆਓ ਗੁਰੂ ਪਿਆਰ ਵਾਲਿਓ, ਸਾਹਿਬ ਜਦੋਂ ਇਸ ਪਾਵਨ ਤਖਤ ਤੇ ਅੰਮ੍ਰਿਤ ਵੇਲੇ ਪ੍ਰਕਾਸ਼ ਰੂਪ ਹੋਏ ਹੈ, ਉਦੋਂ ਗੁਰੂ ਕੀਆਂ ਸੰਗਤਾਂ, ਗੁਰੂ ਕੇ ਸਿੱਖ ਸੰਗਤੀ ਰੂਪ ਅੰਦਰ ਗੁਰੂ ਚਰਨਾਂ ਵਿੱਚ ਹਾਜ਼ਰ ਸਨ। ਉਦੋਂ ਮੇਰੇ ਪੰਚਮ ਪਾਤਸ਼ਾਹ ਜੀ ਨੇ ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ ਦੇ ਸਿਰਲੇਖ ਹੇਠ ਜੋ ਅੰਮ੍ਰਿਤ ਬੋਲ ਹੁਕਮਨਾਮੇ ਦੇ ਰੂਪ ਅੰਦਰ ਪਾਵਨ ਪਵਿੱਤਰ ਇਹ ਬਾਣੀ ਸਾਨੂੰ ਬਖਸ਼ਿਸ਼ ਕੀਤੀ, ਉਹ ਆਪ ਜੀ ਨੇ ਹੁਣੇ ਹੁਕਮਨਾਮੇ ਦੇ ਰੂਪ ਅੰਦਰ ਸਰਵਣ ਕਰ ਲਈ। ਗੁਰੂ ਪਿਆਰ ਵਾਲਿਓ, ਇਹ ਪਾਵਨ ਪਵਿੱਤਰ ਜਿਹੜੀ ਵਾਰ ਹੈ, ਜਿੱਥੇ ਇਹਦਾ ਸਿਰਲੇਖ ਹੈ ਨਾ ਵਾਰ ਸ਼ਲੋਕਾਂ ਨਾਲ, ਤੇ ਖਿਆਲ ਕਰਨਾ ਨਾਲ ਪੌੜੀਆਂ ਵੀ ਉਚਾਰਨ ਕੀਤੀਆਂ। ਸ਼ਲੋਕ ਅਤੇ ਪੌੜੀ ਦਾ ਉਚਾਰਨ ਵੱਖਰੇ ਵੱਖਰੇ ਸਥਾਨਾਂ ਤੇ ਉਚਾਰਨ ਦਾ ਵੱਖਰਾ ਵੱਖਰਾ ਇਹਦਾ ਗੁਰੂ ਕੇ ਪਿਆਰਿਓ ਸਾਨੂੰ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ। ਜਿਹੜੇ ਇੱਥੇ ਸ਼ਲੋਕ ਉਚਾਰਨ ਕੀਤੇ ਨੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ, ਤੇ ਨਾਲ ਸਤਿਗੁਰੂ ਜੀ ਨੇ ਪੌੜੀ ਵੀ ਉਚਾਰਨ ਕੀਤੀ। ਇੱਥੇ ਇਹਦਾ ਵੱਖਰਾ ਇੱਕ ਮਹਾਤਮ ਹੈ, ਵੱਖਰਾ ਮਹੱਤਵ ਹੈ। ਜਿਹੜਾ ਸ਼ਲੋਕ ਉਚਾਰਨ ਕੀਤਾ, ਸ਼ਲੋਕ ਦੇ ਵਿੱਚ ਮੂਲ ਹੈ, ਮੂਲ ਰੂਪ, ਉਪਦੇਸ਼ ਕੀ ਹੈ ਗੁਰੂ ਦਾ, ਸਾਹਿਬ ਬਚਨ ਕੀ ਕਰ ਰਹੇ ਨੇ, ਤੇ ਜਿਹੜੀ ਨਾਲ ਪੌੜੀ ਉਚਾਰਨ ਕੀਤੀ ਹੈ ਇਸ ਮੂਲ ਦਾ ਸ਼ਲੋਕ ਦਾ ਟੀਕਾ ਹੈ। ਟੀਕਾ ਤੋਂ ਭਾਵ ਕਿ ਸਰਲ ਕਰ ਦਿੱਤਾ ਅੱਗੇ, ਗੁਰੂ ਕੇ ਸਿੱਖ ਦੀ ਝੋਲੀ ਵਿੱਚ ਹੋਰ ਸਰਲਤਾ ਪਾ ਦਿੱਤੀ ਕਿ ਸੌਖਿਆਂ ਗੁਰੂ ਦੀ ਗੱਲ ਸਮਝ ਆ ਜਾਵੇ। ਕਈ ਵਾਰ ਸਾਨੂੰ ਕਿਸੇ ਦੀ ਗੱਲ ਸੁਣਾਈ ਨਹੀਂ ਦਿੰਦੀ, ਆਵਾਜ਼ ਦਾ ਪੋਲਿਊਸ਼ਨ ਹੁੰਦਾ ਜਾਂ ਕੁਝ ਦੂਰੀ ਹੁੰਦੀ ਹੈ, ਨਹੀਂ ਕਲੀਅਰ ਨਹੀਂ ਸੁਣਦਾ। ਕਈ ਵਾਰ ਅਸੀਂ ਉਸ ਗੱਲ ਵੱਲ ਧਿਆਨ ਨਹੀਂ ਦਿੰਦੇ, ਕਈ ਵਾਰ ਸਾਨੂੰ ਉਹ ਗੱਲ ਐਸੇ ਸ਼ਬਦ ਹੁੰਦੇ ਨੇ ਉਹ ਸਮਝ ਵਿੱਚ ਨਹੀਂ ਆਉਂਦੇ। ਸੋ ਇੱਥੇ ਪਾਤਸ਼ਾਹ ਜੀ ਨੇ ਸਾਨੂੰ ਸਾਰੀ ਹੀ ਸਰਲਤਾ ਸਾਡੀ ਝੋਲੀ ਵਿੱਚ ਪਾ ਦਿੱਤੀ ਹੈ ਕਿ ਗੁਰੂ ਕਾ ਸਿੱਖ ਕਿਤੇ ਪਾਸੇ ਹੋਈ ਮੁਨਕਰ ਨਹੀਂ ਹੋ ਸਕਦਾ ਕਿ ਗੁਰੂ ਦੀ ਗੱਲ ਮੈਨੂੰ ਸਮਝ ਨਹੀਂ ਆਈ। ਸੋ ਆਓ ਫਿਰ ਵਿਚਾਰ ਕਰਨਾ ਹੈ। ਦਾਸ ਨੇ ਕੋਈ ਦਾਸਰਾ ਵਿਦਵਾਨ ਨਹੀਂ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਤਸ਼ਾਹ ਖਿਆਲ ਕਰਨਾ ਗੁਰੂ ਕੇ ਪਿਆਰਿਓ, ਜਿਸ ਤਰ੍ਹਾਂ ਪਾਤਸ਼ਾਹ ਦਾ ਹੁਕਮ ਹੈ, ਜਿਸ ਤਰ੍ਹਾਂ ਪਾਤਸ਼ਾਹ ਸੇਵਾ ਲੈ ਲੈਣ, ਜਿਸ ਤਰ੍ਹਾਂ ਪਾਤਸ਼ਾਹ ਰਹਿਮਤ ਕਰਕੇ ਮਿਹਰ ਭਰਿਆ ਹੱਥ ਰੱਖ ਕੇ, ਜਿਉ ਬੁਲਾਵੋ ਤੂੰ ਬੋਲੇ ਸੁਆਮੀ, ਐਸੀ ਰਹਿਮਤ ਸਾਡੇ ਉੱਤੇ ਬਣਾਵੇ। ਤੇ ਗੁਰੂ ਕੇ ਪਿਆਰਿਓ, ਫਿਰ ਗੁਰੂ ਅਨਪੜ੍ਹ ਸਿੱਖ ਤੋਂ ਵੀ ਗੰਗਾ ਦੇ ਗੀਤਾ ਦੇ ਅਰਥ ਕਰਵਾ ਦਿੰਦਾ ਹੈ। ਖਿਆਲ ਕਰਨਾ ਗੁਰੂ ਪਿਆਰਿਓ, ਇਤਨੀ ਰਹਿਮਤ ਹੈ ਗੁਰੂ ਦੇ ਅੰਦਰ। ਸੋ ਆਓ ਜਿਤਨੇ ਕੁ ਸਰੀਰ ਗੁਰੂ ਚਰਨਾਂ ਵਿੱਚ ਬੈਠੇ ਨੇ, ਸਾਹਿਬ ਨੇ ਬਚਨ ਕੀਤਾ ਨਾ ਕਿ ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੈ ਤੇਹਾ ਹਉ ਕਰੀ ਵਖਿਆਨ। ਸੋ ਆਓ ਫਿਰ ਮਨੋਬਿਰਤੀਆਂ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ ਤੇ ਗੱਜ ਵੱਜ ਕੇ ਬੁਲਾਉਣਾ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹੁਣ ਸਾਹਿਬ ਨੇ ਬਚਨ ਕੀਤਾ ਹੈ ਸ਼ਲੋਕ, ਉਹ ਆਪ ਜੀ ਦੇ ਨਾਲ ਸਾਂਝ ਕੀਤੀ ਹੈ ਕਿ ਜੈਤਸਰੀ ਰਾਗ ਹੈ, ਮਹੱਲਾ ਪੰਜਵਾਂ ਤੇ ਵਾਰ ਸ਼ਲੋਕਾਂ ਨਾਲ। ਤੇ ਪਾਤਸ਼ਾਹ ਸ਼ਲੋਕ ਦੇ ਅੰਦਰ ਉਚਾਰਨ ਕਰ ਰਹੇ ਨੇ, ਦਇਆ ਕਰਣੰ, ਮਨੋਵਿਰਤੀਆਂ ਇਕਾਗਰ ਰੱਖਣੀ ਹੈ, ਦਇਆ ਕਰਣੰ ਦੁਖ ਹਰਣੰ ਉਚਰੰਗ ਨਾਮ ਕੀਰਤਨ। ਕਿ ਐ ਭਾਈ, ਉਸ ਪਰਮੇਸ਼ਰ ਦਾ ਸਿਮਰਨ ਕਰ, ਉਸ ਪਰਮੇਸ਼ਰ ਦੀ ਸਿਫਤ ਸਲਾਹ ਦੇ ਵਿੱਚ ਸ਼ਾਮਲ ਹੋ ਜਾ, ਉਸ ਪਰਮੇਸ਼ਰ ਦੀ ਵਡਿਆਈ ਕਰ, ਉਸ ਪਰਮੇਸ਼ਰ ਦੀ ਉਸਤਤੀ ਕਰ, ਦੁਨਿਆਵੀ ਦੀ ਨਹੀਂ, ਨਿਰੰਕਾਰ ਦੀ ਉਸਤਤੀ। ਉਹ ਹੈ ਕੌਣ ਹੈ? ਸਾਹਿਬ ਦੱਸ ਰਹੇ ਨੇ, ਕਹਿੰਦੇ ਦਇਆ ਕਰਣੰ ਦੁੱਖ ਹਰਣੰ, ਉਹ ਦਿਆਲੂ ਹੈ, ਦੁੱਖਾਂ ਦਲਿੱਦਰਾਂ ਦੇ ਨਾਸ਼ ਕਰਨ ਵਾਲਾ ਹੈ। ਜਿਹਦੇ ਅੱਗੇ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਹੁੰਦੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ।
ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਦੁੱਖ ਹਰਣ, ਉਹ ਦੁੱਖਾਂ ਨੂੰ ਹਰ ਲੈਣ ਦੀ ਤਾਕਤ ਰੱਖਦਾ ਹੈ। ਦੁੱਖਾਂ ਨੂੰ, ਦਲਿੱਦਰਾਂ ਨੂੰ ਦੂਰ ਕਰਨ ਦੀ ਤਾਕਤ ਉਸ ਨਿਰੰਕਾਰ ਦਿਆਲੂ ਕਿਰਪਾਲੂ ਪਾਤਸ਼ਾਹ ਦੇ ਐ ਭਾਈ ਇਸ ਰਸਨਾ ਦੁਆਰਾ ਤੂੰ ਉਹਦੀ ਉਸਤਤੀ ਕਰ, ਉਸ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰੀਂ। ਤੇ ਖਿਆਲ ਕਰਨਾ ਗੁਰੂ ਕੇ ਪਿਆਰਿਓ, ਸ਼ਖਸੀ ਮਰਜ਼ਾਦਾ ਵਿਦਵਾਨ, ਸ਼ਖਸੀ ਮਰਜ਼ਾਦਾ ਵਿਦਵਾਨਾਂ ਦੀ ਮੱਤ ਦੇ ਅਨੁਸਾਰ ਵੀ ਤੇ ਸਿੱਖ ਇਤਿਹਾਸ ਨੂੰ ਪੜ੍ਹਿਆਂ ਵੀ ਪਤਾ ਲੱਗਦਾ ਹੈ ਕਿ ਭਾਵੇਂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਇਹ ਸਿਲਸਿਲਾ ਬਾਦਸਤੂਰ ਜਾਰੀ ਰਿਹਾ। ਅਸੀਂ ਇਹਦਾ ਪ੍ਰਚਾਰ ਵੀ ਕਰਦੇ ਹਾਂ, ਪਰ ਖਿਆਲ ਰੱਖਿਓ, ਜਿੱਥੇ ਪ੍ਰਤੱਖ ਤੌਰ ਤੇ ਇਸ ਸ਼ਖਸੀ ਮਰਜ਼ਾਦਾ ਨੂੰ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਤਮ ਕੀਤਾ ਹੈ ਨਾ, ਸ਼ਬਦ ਗੁਰੂ ਦੇ ਨਾਲ ਸਾਨੂੰ ਜੋੜਿਆ ਤੇ ਹੁਣ ਪੰਚਮ ਪਾਤਸ਼ਾਹ ਵੀ ਤੇ ਗੁਰੂ ਕੇ ਪਿਆਰਿਓ ਗੱਲ ਤੇ ਸਮਝਣ ਦੀ ਹੈ। ਪੰਚਮ ਪਾਤਸ਼ਾਹ ਜੀ ਨੇ ਵੀ ਇੱਥੇ ਕੋਈ ਕਿਸੇ ਦਾ ਸਰੀਰਕ ਤੌਰ ਤੇ ਨਾਮ ਨਹੀਂ ਲਿਆ। ਇੱਥੇ ਵੀ ਪਾਤਸ਼ਾਹ ਉਸ ਨਿਰੰਕਾਰ ਦੀ, ਜਿਹਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋੜਦੀ ਹੈ, ਉਹਦੀ ਉਸਤਤੀ ਕਰਨ ਦੀ ਸਾਨੂੰ ਹਦਾਇਤ ਕਰਦੇ ਨੇ ਕਿ ਭਾਈ ਪਿਆਰਿਆ, ਤੂੰ ਉਹਦੇ ਉਸਤਤੀ ਕਰ। ਕਿਹਦੀ? ਜਿਹੜਾ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਕੌਣ? ਜਿਹੜਾ ਦਿਆਲੂ ਹੈ। ਹੁਣ ਇੱਕ ਦੁਨਿਆਵੀ ਦਿਆਲੂ ਵੀ ਹੁੰਦਾ ਹੈ ਤੇ ਇੱਕ ਦਿਆਲੂ ਮੇਰਾ ਨਿਰੰਕਾਰ ਹੈ। ਬਿਟਵੀਨ ਡਿਫਰੈਂਸ ਅੰਡਰ, ਇਹਨਾਂ ਦੋਹਾਂ ਦੇ ਅੰਦਰ ਇੱਕ ਦੁਨਿਆਵੀ ਤੇ ਇੱਕ ਮੇਰਾ ਨਿਰੰਕਾਰ ਦਿਆਲੂ ਹੈ, ਇਹਨਾਂ ਦੇ ਵਿੱਚ ਫਰਕ ਹੈ ਗੁਰੂ ਪਿਆਰ ਵਾਲਿਓ। ਅਸੀਂ ਦੁਨਿਆਵੀ ਦੇ ਅੱਗੇ ਜ਼ਿਆਦਾ ਝੁਕਣ ਦਾ ਯਤਨ ਕਰਦੇ ਹਾਂ ਤੇ ਗੁਰੂ ਨਾਲੋਂ ਅਸੀਂ ਆਪਣਾ ਵਿਸ਼ਵਾਸ ਤੋੜਨ ਤੱਕ ਵੀ ਕਈ ਵੀ ਚਲੇ ਜਾਂਦੇ ਹਾਂ। ਇਹ ਕੌੜਾ ਸੱਚ ਹੈ ਗੁਰਮੁਖ ਪਿਆਰਿਓ। ਕਈ ਵਾਰ ਸਾਡਾ ਮਨ ਦੇ ਵਿੱਚ ਐਸੀ ਭਾਵਨਾ ਬਣਦੀ ਹੈ ਕਿ ਜਿਹੜਾ ਦੁਨਿਆਵੀ ਹੈ ਨਾ, ਦੇਹਧਾਰੀ ਹੈ, ਇਹੀ ਸਾਡੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ, ਇਹ ਸਾਡੀ ਗੱਲ ਨੂੰ ਸਮਝਦਾ ਹੈ। ਪਰ ਖਿਆਲ ਕਰਿਓ, ਸਾਹਿਬ ਨੇ ਇੱਕ ਬਚਨ ਹੋਰ ਵੀ ਕੀਤਾ ਹੈ ਗੁਰੂ ਦੀ ਰੱਬੀ ਬਾਣੀ ਦੇ ਅੰਦਰ। ਗੁਰੂ ਸਾਹਿਬ ਨੇ ਗੁਰਬਾਣੀ ਦੇ ਅੰਦਰ ਬਚਨ ਹੋਰ ਵੀ ਕੀਤਾ ਹੈ। ਅਸੀਂ ਸਮਝਦੇ ਹਾਂ ਨਾ ਕਿ ਦਿਆਲੂ ਦੁਨੀਆਦਾਰ ਹੋ ਸਕਦਾ, ਜਿੱਥੇ ਹੁੰਦਾ ਹੈ, ਪਰ ਜੇ ਅਸੀਂ ਇਹਦੇ ਉੱਤੇ ਹੀ ਆਪਣੇ ਆਪ ਦਾ ਭਰੋਸਾ ਰੱਖ ਲਈਏ ਤੇ ਗੁਰਮੁਖ ਪਿਆਰਿਓ ਕਦੇ ਵੀ ਦੁੱਖ ਦੂਰ ਨਹੀਂ ਹੋ ਸਕਦਾ। ਦੁਨਿਆਵੀ ਦਿਆਲੂ ਦੇ ਕਹਿਣ ਤੇ ਉਹਦੀ ਦਿਆਲਤਾ ਜ਼ਰੂਰੀ ਹੈ, ਉਹਦਾ ਸਾਥ ਜ਼ਰੂਰੀ ਹੈ, ਪਰ ਜੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ ਉਹ ਗੁਰੂ ਕੇ ਪਿਆਰਿਓ ਦਿਆਲੂ ਮੇਰਾ ਕਿਰਪਾਲੂ ਉਹ ਪਾਤਸ਼ਾਹ ਹੈ। ਤੇ ਸਾਹਿਬ ਦੀ ਬਾਣੀ ਦਾ ਬਚਨ ਹੈ, ਜੇ ਕੋ ਏਕ ਕਰੈ ਚੰਗਿਆਈ, ਜੇ ਕੋ ਏਕ ਕਰੈ ਚੰਗਿਆਈ, ਮਨ ਚਿੱਤ ਬਹੁਤ ਵਫਾਵੈ, ਏਤੇ ਗੁਣ ਏਤੀਆਂ ਚੰਗਿਆਈਆਂ। ਇਹ ਹੈ ਅਕਾਲ ਪੁਰਖ ਦਿਆਲੂ ਦੀ ਗੱਲ ਹੈ। ਜਿਹੜੇ ਪਹਿਲਾਂ ਸ਼ਰਵਣ ਕੀਤਾ, ਜੇ ਕੋ ਏਕ ਕਰੈ ਚੰਗਿਆਈ, ਇਹ ਦੁਨਿਆਵੀ ਦਿਆਲੂ ਦੀ ਗੱਲ ਹੈ। ਮਨ ਚਿੱਤ ਬਹੁਤ ਵਫਾਵੈ, ਉਹ ਚਿਤਾਰਦਾ ਹੈ, ਉਹਦੀ ਬਾਰ-ਬਾਰ ਗੱਲ ਹੁੰਦੀ ਹੈ ਕਿ ਆਹ ਹੋਇਆ ਹੈ, ਇਸ ਤਰ੍ਹਾਂ ਹੋਇਆ ਹੈ। ਤੇ ਮੌਕੇ ਦੀ ਜਿਹੜੀ ਮਦਦ ਹੁੰਦੀ ਹੈ ਨਾ, ਮੌਕੇ ਦੀ ਦਇਆ ਕੋਈ, ਉੱਥੇ ਪਤਾ ਲੱਗਦਾ ਕਿ ਇਹ ਦੁਨਿਆਵੀ ਦਿਆਲੂ ਹੈ। ਤੇ ਜਿਹੜਾ ਦਿਆਲੂ ਮੇਰਾ ਕਿਰਪਾਲੂ ਪਾਤਸ਼ਾਹ ਹੈ, ਉਹਦੇ ਬਾਰੇ ਬਾਣੀ ਦੇ ਅੰਦਰ ਬਚਨ ਹੈ, ਏਤੇ ਗੁਣ ਏਤੀਆਂ ਚੰਗਿਆਈਆਂ। ਕਿੱਥੋਂ ਪਤਾ ਲੱਗਿਆ? ਏਤੇ ਸਾਡੇ ਭਾਈ ਕਿਤਨੇ ਕੁ ਉਹਦੀਆਂ ਦਿਆਲਤਾ ਦੇ ਕੰਮ ਦੱਸ ਦਈਏ, ਕਿਤਨੀ ਕੁ ਦਿਆਲਤਾ ਭਰੇ ਸਾਡੇ ਉੱਤੇ ਉਪਕਾਰ ਨੇ ਉਸ ਦਿਆਲੂ ਦੇ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕਿਤਨੇ ਕੁ ਚੰਗਿਆਈ ਨੇ, ਏਤੇ ਗੁਣ ਏਤੀਆਂ ਚੰਗਿਆਈਆਂ, ਦੇ ਨਾ ਪਛਤਾਏ, ਉਹ ਦੇ ਕੇ ਚਿਤਾਰਦਾ ਨਹੀਂ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਆ ਕਿ ਭਾਈ ਐ ਪਿਆਰਿਆ, ਤੂੰ ਉਸ ਨਿਰੰਕਾਰ ਦਿਆਲੂ ਕਿਰਪਾਲੂ ਦੁੱਖਾਂ ਦੇ ਹਰਨ ਵਾਲੇ ਦਾਤੇ ਦਾ ਸਿਮਰਨ ਕਰ, ਕਰਕੇ ਤੇ ਦੇਖ, ਕਰਕੇ ਤੇ ਦੇਖ ਗੁਰਮੁਖ ਪਿਆਰਿਆ, ਤੇ ਉਹ ਦਿਆਲੂ ਫਿਰ ਤੇਰੀ ਝੋਲੀ ਵਿੱਚ ਦਾਤਾਂ ਕਿਵੇਂ ਪਾਉਂਦਾ ਹੈ।
ਹੁਣ ਇਸ ਤੋਂ ਭਾਵ ਇਹ ਨਹੀਂ ਲੈਣਾ ਕਿ ਜਿਹੜਾ ਨਾਮ ਸਿਮਰਨ ਵਾਲਾ ਕਿ ਉਹਨੂੰ ਕੋਈ ਦੁੱਖ ਨਹੀਂ ਹੁੰਦਾ ਉਹਦੇ ਸਰੀਰ ਨੂੰ, ਇਸ ਤੋਂ ਭਾਵ ਇਹ ਨਹੀਂ। ਇਹ ਸਰੀਰ ਹੈ ਗੁਰੂ ਕੇ ਪਿਆਰਿਓ, ਇਸ ਦੇ ਬੁਖਾਰ ਵੀ ਹੋਣਾ ਹੈ, ਇਸ ਦੇ ਉੱਤੇ ਸੱਟ ਚੋਟ ਵੀ ਲੱਗ ਸਕਦੀ ਹੈ, ਪਰ ਗੁਰੂ ਦੇ ਸਿੱਖ ਦਾ ਅਟੁੱਟ ਵਿਸ਼ਵਾਸ ਉਦੋਂ ਨਜ਼ਰ ਆਉਂਦਾ ਜਦੋਂ ਉਹ ਦੁਨਿਆਵੀ ਦੁੱਖਾਂ ਦੇ ਅੰਦਰ ਆਮ ਮਨੁੱਖ ਤੇ ਗੁਰੂ ਤੋਂ ਆਪਣਾ ਥੋੜ੍ਹਾ ਨੇੜਤਾ ਬਣੀ ਹੋਈ ਨੂੰ ਦੂਰੀ ਵੱਲ ਕਨਵਰਟ ਕਰਨ ਦਾ ਯਤਨ ਕਰਦਾ, ਪਰ ਜਿਹੜਾ ਗੁਰੂ ਕਾ ਸਿੱਖ ਹੈ ਉਹ ਭਰੋਸਾ ਪ੍ਰਗਟ ਕਰਦਾ ਐਸੇ ਸਮੇਂ ਦੇ ਅੰਦਰ, ਤੇ ਫਿਰ ਉਹ ਗੁਰੂ ਇਹ ਜਿਹੜੇ ਦੁੱਖ ਦੀ ਘੜੀ ਹੈ ਉਸ ਦੇ ਅੰਦਰ ਵੀ ਉਹਨੂੰ ਡੋਲਣ ਨਹੀਂ ਦਿੰਦਾ। ਇਹ ਦਿਆਲੂ ਦਾ ਕੰਮ ਹੈ, ਇਹ ਅਕਾਲ ਪੁਰਖ ਨਿਰੰਕਾਰ ਦਿਆਲੂ ਦਾ ਕੰਮ ਹੈ। ਉਹ ਦੁੱਖਾਂ ਦੇ ਹਰਨ ਵਾਲੇ ਦਾਤੇ ਦਾ ਉਹ ਆਪਣੇ ਫਰਜ਼ ਨੂੰ ਨਿਭਾਉਂਦਾ ਹੈ। ਪੰਚਮ ਪਾਤਸ਼ਾਹ ਜੀ ਦੇ ਹੋਰ ਬਚਨ ਨੇ ਨਾ, ਔਖੀ ਘੜੀ ਨਾ ਦੇਖਣ ਦੇ, ਉਹ ਔਖੀ ਘੜੀ ਦੇਖਣ ਦਿੰਦਾ ਹੀ ਨਹੀਂ। ਹੁਣ ਤੁਸੀਂ ਸਮਝੋਗੇ ਕਿ ਅਸੀਂ ਸਾਡੇ ਸਰੀਰ ਨੂੰ ਕਸ਼ਟ ਹੈ, ਇਹ ਤੇ ਔਖੀ ਘੜੀ ਹੈ। ਨਹੀਂ ਗੁਰਮੁਖ ਪਿਆਰਿਓ, ਇਹ ਔਖੀ ਘੜੀ ਦੇ ਵਿੱਚ ਵੀ ਉਹ ਆਪਣੇ ਪਿਆਰੇ ਨੂੰ ਡੋਲਣ ਨਹੀਂ ਦਿੰਦਾ, ਆਪਣੇ ਪਿਆਰੇ ਨੂੰ ਹੱਥ ਦੇ ਕੇ ਰੱਖਦਾ। ਗੱਲ ਕਿ ਉਹ ਪਿਆਰਾ ਉਹਦੀ ਸਿਫਤ ਸਲਾਹ ਦੇ ਅੰਦਰ ਜੁੜਿਆ ਰਹੇ, ਉਹ ਪਿਆਰਾ ਉਹਦੇ ਗੁਣ ਗਾਇਨ ਕਰੇ, ਉਹ ਪਿਆਰਾ ਉਹਦੀ ਸਿਫਤ ਸਲਾਹ ਦੇ ਵਿੱਚ ਸ਼ਾਮਲ ਰਹੇ। ਤੇ ਗੁਰੂ ਕੇ ਪਿਆਰਿਓ, ਉਹ ਫਿਰ ਆਪਣੇ ਬਿਰਦ ਨੂੰ ਪਾਲਦਾ, ਆਪਣਾ ਬਿਰਦ ਸੰਭਾਲੇ। ਮੁੱਢ ਕਦੀਮ ਤੋਂ ਜੋ ਹਰ ਜੁਗ ਜੁਗ ਭਗਤ ਉਪਾਇਆ, ਇਹ ਦਇਆ ਕਰਨੰ ਦੁੱਖ ਹਰਣੰ ਉਸ ਦਾਤੇ ਦੀ ਗੱਲ ਹੈ ਕਿ ਉਹ ਤੇ ਜੁਗਾਂ ਜੁਗੰਤਰਾਂ ਤੋਂ ਆਪਣੇ ਭਗਤਾਂ ਦੀ ਪੈਜ ਰੱਖਦਾ ਆਇਆ। ਅੱਜ ਵੀ ਭਾਵੇਂ ਦੇਖੋ ਤੇ ਪਿਛਲਾ ਸਮਾਂ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਦਿਆਲੂ ਤੇ ਕਿਰਪਾਲੂ ਨੇ ਹੀ ਹੱਥ ਦੇ ਕੇ ਆਪਣੇ ਭਗਤਾਂ ਦੀ ਲਾਜ ਰੱਖਣੀ। ਸੋ ਪਾਤਸ਼ਾਹ ਅਗਲੀਆਂ ਪੰਕਤੀਆਂ ਵਿੱਚ ਜੋ ਬਚਨ ਕਰ ਰਹੇ ਨੇ ਉਹਨਾਂ ਨੂੰ ਵੀ ਨਾਲ ਸਮਝਣ ਦਾ ਯਤਨ ਕਰੀਏ। ਦਿਆਲ ਪੁਰਖ ਭਗਵਾਨਾ ਨਾਨਕ ਲਿਪਤ ਨ ਮਾਇਆ। ਤੇ ਖਿਆਲ ਕਰਨਾ ਗੁਰਮੁਖ ਪਿਆਰਿਓ, ਉਹ ਗੁਰੂ ਪਿਆਰੇ ਨਾਨਕ ਲਿਪਤ ਨ ਮਾਇਆ। ਉਹ ਦੁਨਿਆਵੀ ਜਿਹੜਾ ਇਹ ਜ਼ਹਿਰ ਰੂਪੀ ਮਾਇਆ ਦਾ ਜੰਜਾਲ, ਇਹ ਜਿਹੜੀ ਮਾਇਆ ਹੈ ਨਾ, ਈਸ਼ਵਰੀ ਮਾਇਆ, ਇਹ ਸਾਨੂੰ ਗੁਰੂ ਨਾਲੋਂ ਤੋੜਦੀ ਹੈ ਗੁਰਮੁਖੋ। ਇਹ ਆਪਣਾ ਫਰਜ਼ ਅਦਾ ਕਰਦੀ ਹੈ, ਇਹ ਗੁਰੂ ਨਾਲੋਂ ਤੋੜਨ ਦਾ ਯਤਨ ਕਰਦੀ ਹੈ। ਤੇ ਫਿਰ ਇੱਕ ਆਪ ਜੀ ਨੇ ਬਚਨ ਸਰਵਣ ਕੀਤਾ ਹੈ, ਆਪ ਗੂਝ ਗਿਆਨ ਦੇ ਮਾਲਕ ਹੋ, ਬੰਧਨ ਤੋਰ ਚੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰਾ ਹੀਰੈ ਦੀਨ। ਇਹ ਦਿਆਲੂ ਪੁਰਖ ਕਰਦਾ ਹੈ ਕਿ ਜਿਹੜੇ ਮਾਇਆ ਦੇ ਸੰਗਲ ਦੇ ਵਿੱਚ ਇਨਸਾਨ ਬੱਝ ਜਾਂਦਾ ਹੈ, ਉਹਨਾਂ ਸੰਗਲਾਂ ਨੂੰ ਗੁਰੂ ਕਿਰਪਾ ਕਰਕੇ ਤੋੜ ਦਿੰਦਾ ਹੈ। ਨਾਨਕ ਲਿਪਤ ਨਾ ਮਾਇਆ, ਉਹਦੇ ਉੱਤੇ ਮਾਇਆ ਹਾਵੀ ਨਹੀਂ ਹੁੰਦੀ। ਹਾਵੀ ਹੋਣ ਦਾ ਯਤਨ ਤੇ ਕਰਦੀ ਹੈ, ਇਹ ਵੱਡੇ ਵੱਡੇ ਦੇਵਤਿਆਂ ਤੇ ਵੀ ਕੀਤਾ ਹੈ, ਵੱਡੇ ਪੈਗੰਬਰਾਂ ਤੇ ਪੀਰਾਂ ਤੇ। ਖਿਆਲ ਕਰਨਾ, ਪਰ ਜਿਹੜਾ ਨਾਮ ਦੇ ਨਾਲ ਜੁੜਿਆ ਰਿਹਾ ਨਾ ਗੁਰਮੁਖ ਪਿਆਰਿਓ, ਉਹਦੇ ਉੱਤੇ ਫਿਰ ਮਾਇਆ ਦਾ ਜ਼ੋਰ ਨਹੀਂ ਚੱਲਿਆ, ਉਹਦੇ ਉੱਤੇ ਮਾਇਆ ਦਾ ਜ਼ੋਰ ਨਹੀਂ ਚੱਲਿਆ। ਇੱਕ ਬਾਬਾ ਕਬੀਰ ਜੀ ਦੇ ਬਚਨ ਨੇ, ਬਾਬਾ ਕਬੀਰ ਜੀ ਬਚਨ ਕਰਦੇ ਨੇ, ਪੁੱਤਰ ਕਲੱਤਰ ਲక్ష్ਮੀ ਮਾਇਆ, ਨਾਨਕ ਲਿਪਤ ਨ ਮਾਇਆ। ਇੱਥੇ ਮਨ ਨੂੰ, ਮਨੋਬਿਰਤੀ ਨੂੰ ਇੱਥੇ ਇਕਾਗਰ ਰੱਖਣਾ ਹੈ, ਕੇਂਦਰ ਬਿੰਦੂ ਇਸ ਸ਼ਬਦ ਨੂੰ ਲੈ ਕੇ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਣੈ ਸੁਖ ਪਾਇਆ। ਭਾਈ ਦੱਸੋ, ਕਿਸੇ ਨੇ ਇਹਨਾਂ ਸੰਸਾਰੀ ਜਿਹੜੇ ਬੰਧਨ ਨੇ, ਪੁੱਤਰ ਧੀਆਂ ਨੂੰਹਾਂ, ਹੋਰ ਸਾਡੇ ਦੁਨਿਆਵੀ ਰਿਸ਼ਤੇ, ਦੁਨਿਆਵੀ ਮਾਇਆ ਦੀ ਵੀ ਗੱਲ ਹੈ, ਦੁਨਿਆਵੀ ਮੋਹ ਪਦਾਰਥ, ਇਹਨਾਂ ਤੋਂ ਕਦੇ ਕਿਸੇ ਨੇ ਸੁੱਖ ਵਾਲੀ ਗੱਲ ਦੇਖੀ ਹੈ ਕਿ ਜਿੱਥੋਂ ਸਕੂਨ ਮਿਲ ਸਕੇ? ਉਹ ਜਿਹੜੇ ਕੁਝ ਸਮੇਂ ਵਾਸਤੇ ਸੁੱਖ ਨੇ ਉਹ ਤੇ ਹੋ ਸਕਦੇ ਹੈ, ਪਰ ਜਿਸ ਸੁੱਖ ਦੀ ਗੱਲ ਬਾਬਾ ਕਬੀਰ ਜੀ ਕਹਿੰਦੇ ਆ, ਉਹ ਆਤਮਿਕ ਸੁੱਖ, ਅਡੋਲਤਾ, ਸਹਿਜਤਾ, ਉਹ ਕਿਤੇ ਮਿਲੀ ਹੈ ਇਹਨਾਂ ਚੀਜ਼ਾਂ ਤੋਂ? ਨਹੀਂ। ਪਰ ਇੱਕ ਬਾਬਾ ਕਬੀਰ ਜੀ ਨੇ ਕਿਹਾ ਫਿਰ, ਨਾਨਕ ਲਿਪਤ ਨਾ ਮਾਇਆ। ਇੱਕ ਹੋਰ ਸ਼ਬਦ ਵੀ ਗੁਰੂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ, ਇਸ ਮਾਇਆ ਨੂੰ ਜਿਹੜੇ ਬੰਧਨ ਸਾਡੇ ਉੱਤੇ ਪਏ ਹੈ, ਇਹਨੂੰ ਸੱਪ ਦਾ ਨਾਮ ਵੀ ਦਿੱਤਾ ਹੈ। ਜਿਸ ਤਰ੍ਹਾਂ ਸੱਪ ਆਪਣਾ ਡੰਗ ਮਾਰਦਾ, ਜ਼ਹਿਰ ਛੱਡ ਦਿੰਦਾ ਆਪਣੀ ਹੋਂਦ, ਤੇ ਜੇ ਜ਼ਿਆਦਾ ਭਾਰੂ ਹੋ ਜਾਏ ਤੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਜੇ ਮੌਕੇ ਤੇ ਸੰਭਲ ਜਾਏ ਤੇ ਉਹਨੂੰ ਜੀਵਨ ਉਹਦਾ ਸੁਰਜੀਤ ਹੋ ਜਾਂਦਾ ਫਿਰ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਇਹ ਮਾਇਆ ਰੂਪੀ ਸੰਗਲ ਨੇ ਜੇ ਜ਼ਿਆਦਾ ਇਹਦੇ ਵਿੱਚ ਬੱਝੇ ਗਏ ਤੇ ਫਿਰ ਗੁਰੂ ਕੇ ਪਿਆਰਿਓ ਇਨ ਤੇ ਕਉ ਕਵਣੈ ਸੁਖ ਪਾਇਆ। ਤੇ ਫਿਰ ਬਾਬਾ ਕਬੀਰ ਜੀ ਕਹਿੰਦੇ, ਸਰਪਣੀ ਸਰਪਣੀ ਕਿਆ ਕਹੈ ਭਾਈ। ਕਹਿੰਦੇ ਇਹਨੂੰ ਸੱਪਣੀ ਸੱਪਣੀ ਕਹਿੰਦੇ ਹੋ ਕਿ ਡੰਗ ਮਾਰਦੀ ਹੈ, ਡੰਗ ਮਾਰਦੀ ਹੈ, ਪਰ ਕਹਿੰਦੇ ਜਿਨ ਸਾਚ ਪਛਾਣਿਆ ਤਿਨ ਸਰਪਣੀ ਖਾਈ। ਉਹਨੇ ਇਹਨੂੰ ਛਕ ਲਿਆ, ਭਾਵ ਇਹਨੂੰ ਆਪਣੇ ਅਧੀਨ ਕਰ ਲਿਆ। ਖਾਈ ਤੋਂ ਭਾਵ ਕੀ ਹੈ? ਇਹ ਨਹੀਂ ਕਿ ਉਹਨੇ ਛਕ ਲਈ ਉਹ ਉਹਨੂੰ ਪ੍ਰਸਾਦੇ ਦੇ ਰੂਪ ਅੰਦਰ, ਨਹੀਂ, ਉਹ ਜਿਹੜਾ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਹੈ, ਉਸ ਦਿਆਲੂ ਦੇ ਦਇਆ ਕਰਨੰ ਦੁੱਖ ਹਰਨੰ ਉਚਰਨੰ ਨਾਮ ਕੀਰਤਨ ਹੈ, ਜਿਹੜਾ ਉਸ ਪਰਮੇਸ਼ਰ ਦੀ ਬੰਦਗੀ ਉਹਦੀ ਸਿਫਤ ਸਲਾਹ ਕਰਦਾ, ਉਹਦੇ ਉੱਤੇ ਫਿਰ ਇਹ ਸੱਪਣੀ ਦਾ ਪ੍ਰਭਾਵ ਨਹੀਂ ਪੈਂਦਾ। ਉੱਥੇ ਸੱਪਣੀ ਦਾ ਫਿਰ ਜ਼ੋਰ ਨਹੀਂ ਚੱਲਦਾ ਮਾਇਆ ਦਾ। ਮਾਇਆ ਆਪਣੇ ਜ਼ੋਰ ਤੇ ਲਗਾਉਂਦੀ ਹੈ, ਮਾਇਆ ਆਪਣਾ ਜ਼ੋਰ ਤੇ ਲਗਾਉਂਦੀ ਹੈ ਕਿ ਮੈਂ ਇਸ ਨੂੰ ਵੀ ਇਸ ਰਸਤੇ ਤੋਂ ਤੋੜ ਕੇ ਇਸ ਪਾਸੇ ਵੱਲ ਲਾਵਾਂ। ਪਰ ਗੁਰਮੁਖ ਪਿਆਰਿਓ, ਜਿਹੜੇ ਫਿਰ ਗੁਰੂ ਕੇ ਪਿਆਰੇ ਨੇ, ਜਿਨ੍ਹਾਂ ਨੇ ਉਸ ਪਾਤਸ਼ਾਹ ਦੀ ਉਸਤਤੀ ਕੀਤੀ, ਉਸ ਦਿਆਲੂ ਦੇ ਨਾਲ ਜੁੜ ਗਏ, ਦਿਆਲੂ ਦੇ ਪਰਉਪਕਾਰਾਂ ਨੂੰ ਵਿਸਾਰਿਆ ਨਹੀਂ, ਉਹਦੇ ਉੱਤੇ ਮਾਇਆ ਦਾ ਅਸਰ ਨਹੀਂ ਚੱਲਦਾ। ਸੋ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਜਿਸ ਤਰ੍ਹਾਂ।